ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋਏ ਹੋ Punjabi Radio U S A ਦੇ ਨਾਲ ਤੇ ਮੈਂ ਹਾਂ ਪ੍ਰਵੀਨ ਸ਼ਰਮਾ, ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਖਬਰ ਤੇ ਨਜ਼ਰ। ਖਬਰ ਤੇ ਨਜ਼ਰ ਪ੍ਰੋਗਰਾਮ ਦੇ ਵਿੱਚ ਕਈ ਅਹਿਮ ਤੇ ਕਈ ਖਾਸ ਖਬਰਾਂ ਨੂੰ ਲੈ ਕੇ ਚਰਚਾ ਕਰਨ ਦੇ ਲਈ ਜੁੜ ਚੁੱਕੇ ਨੇ ਮਿੰਟੂ ਗੁਰਸਰੀਆ ਜੀ। ਮਿੰਟੂ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ Punjabi Radio U S A ਤੇ।
ਸ਼ੁਕਰੀਆ ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।
ਜੀ। ਅੱਗੇ ਵਧਣ ਤੋਂ ਪਹਿਲਾਂ ਧੰਨਵਾਦ ਕਰਦੇ ਚੱਲੀਏ ਸਪਾਂਸਰਸ ਦਾ, ਜਿਹੜੇ ਜ਼ਰੀਆ ਬਣਦੇ ਨੇ ਇਹਨਾਂ ਪ੍ਰੋਗਰਾਮਾਂ ਨੂੰ ਤੁਹਾਡੇ ਤੱਕ ਪਹੁੰਚਾਉਣ ਦੇ ਲਈ। ਖਾਲਸਾ ਇੰਸ਼ੋਰੈਂਸ ਏਜੰਸੀ ਵਾਲੇ, ਜਿਨ੍ਹਾਂ ਤੋਂ ਤੁਸੀਂ ਹਰ ਤਰੀਕੇ ਦੀ ਇੰਸ਼ੋਰੈਂਸ ਲੈ ਸਕਦੇ ਹੋ। ਇੰਸ਼ੋਰੈਂਸ ਬਾਰੇ ਪਤਾ ਕਰਨ ਦੇ ਲਈ ਇਹਨਾਂ ਦਾ ਨੰਬਰ ਹੈ ਚਾਰ ਸੌ ਅੱਠ ਦੋ ਸੌ ਬਹੱਤਰ ਪੱਚੀ ਸੌ। ਇਹ ਉੱਨੀ ਸੌ ਬਾਨਵੇਂ ਤੋਂ ਲਗਾਤਾਰ ਇੰਸ਼ੋਰੈਂਸ ਬਿਜ਼ਨਸ ਦੇ ਵਿੱਚ ਸ਼ਾਨਦਾਰ ਸੇਵਾਵਾਂ ਦੇ ਰਹੇ ਨੇ ਤੇ ਅਮਰੀਕਾ ਭਰ ਦੇ ਵਿੱਚ ਇੰਸ਼ੋਰੈਂਸ ਕਰਦੇ ਨੇ। ਓਬਾਮਾ ਕੇਅਰ, ਮੈਡੀਕੇਅਰ ਜਾਂ ਫਿਰ ਕਵਰਡ ਕੈਲੀਫੋਰਨੀਆ ਬਾਬਤ ਪਾਲਿਸੀ ਕਰਵਾਉਣ ਦੇ ਲਈ, ਸਲਾਹ ਲੈਣ ਦੇ ਲਈ ਅੱਜ ਹੀ ਕਾਲ ਕਰੋ ਚਾਰ ਸੌ ਅੱਠ ਦੋ ਸੌ ਬਹੱਤਰ ਪੱਚੀ ਸੌ ਤੇ। ਟਰਕੀਆਨਾ ਇਮੀਗ੍ਰੇਸ਼ਨ ਲਾ ਫਰਮ ਵਾਲੇ ਜੇ ਟਰਕੀਆਨਾ, ਟੋਨੀ ਟਰਕੀਆਨਾ ਦੇ ਨਾਲ ਤੁਸੀਂ ਯੂਐਸ ਇਮੀਗ੍ਰੇਸ਼ਨ ਬਾਬਤ ਕੋਈ ਵੀ ਸਲਾਹ ਕਰਨੀ ਹੈ ਤਾਂ ਇਹਨਾਂ ਦਾ ਨੰਬਰ ਹੈ ਚਾਰ ਇੱਕ ਪੰਜ ਨੌਂ ਜ਼ੀਰੋ ਨੌਂ ਜ਼ੀਰੋ ਪੰਜ ਜ਼ੀਰੋ ਤਿੰਨ। ਕ੍ਰਿਸ਼ਨ ਧਨੋਟਾ ਯੂਬਾ ਸਿਟੀ, ਬਲਜਿੰਦਰ ਸਿੰਘ ਨਿੱਜਰ ਵੁੱਡਲੈਂਡ, ਪਰਮਜੀਤ ਕੌਰੰਗੀ ਵੈਕਾਵਿਲ, ਜਸਵਿੰਦਰ ਸਿੰਘ ਨਛੱਤਰ ਕੌਰ ਨਾਗਰਾ ਰੋਜ਼ਵਿਲ, ਚਰਨ ਸਿੰਘ ਸੁਖਵਿੰਦਰ ਧਾਲੀਵਾਲ ਐਰੀਜ਼ੋਨਾ, ਪ੍ਰਿਤਪਾਲ ਸਿੰਘ ਸਿੱਧੂ ਫਰੈਜ਼ਨੋ, ਜੀ ਐਨ ਲਿਊ ਵਾਲੇ ਟਰੱਕ ਵਾਸ਼ ਕਰਦੇ ਨੇ, ਓਇਲ ਚੇਂਜ ਕਰਦੇ ਨੇ, ਏਅਰ ਬ੍ਰੇਕਾਂ ਦਾ ਕੰਮ ਤਸੱਲੀ ਬਖਸ਼ ਕਰਵਾ ਸਕਦੇ ਨੇ, ਨਵੇਂ ਪੁਰਾਣੇ ਟਾਇਰ ਵੀ ਇਹਨਾਂ ਤੋਂ ਮਿਲਦੇ ਨੇ। ਲੋਕੇਸ਼ਨ ਹੈ ਸੈਂਟਾ ਨੀਲਾ ਦੀ। ਨਿਮਾ ਸੋਤਾ ਦੇ ਨਾਲ ਗੱਲ ਕੀਤੀ ਜਾ ਸਕਦੀ ਹੈ ਦੋ ਸੌ ਨੌ ਦੋ ਸੌ ਸਤੱਤਰ ਜ਼ੀਰੋ ਇੱਕ ਇੱਕ ਤਿੰਨ ਤੇ ਤੇ ਇੰਟਰਲਿਪ ਟਰੱਕ ਸਟਾਪ ਵਾਲੇ। ਇਹਨਾਂ ਸਾਰੇ ਹੀ ਸਪਾਂਸਰਸ ਦਾ ਬਹੁਤ ਬਹੁਤ ਧੰਨਵਾਦ। ਤੇ ਜੇਕਰ ਤੁਸੀਂ ਵੀ Punjabi Radio U S A ਦੇ ਇਹਨਾਂ ਪ੍ਰੋਗਰਾਮਾਂ ਨੂੰ ਸਪਾਂਸਰ ਕਰਨਾ ਚਾਹੁੰਦੇ ਹੋ ਤਾਂ ਸਟੂਡੀਓ ਦਾ ਨੰਬਰ ਹੈ ਚਾਰ ਸੌ ਅੱਠ ਦੋ ਸੌ ਬਹੱਤਰ ਬਵੰਜਾ ਸੌ। ਅੱਜ ਦਾ ਇਹ ਖਬਰ ਤੇ ਨਜ਼ਰ ਪ੍ਰੋਗਰਾਮ ਸਾਲ ਵੀਹ ਸੌ ਚੌਵੀ ਦੀ ਇੱਕ ਅਗਸਤ ਦਾ ਪ੍ਰੋਗਰਾਮ ਹੈ ਤੇ ਦਿਨ ਅੱਜ ਵੀਰਵਾਰ ਹੈ। ਮਿੰਟੂ ਜੀ, ਖਬਰਾਂ ਦੀ ਸ਼ੁਰੂਆਤ ਕਰੀਏ ਆਪਾਂ ਇਸ ਟਾਈਮ ਈਰਾਨ ਦੇ ਐਲਾਨ ਤੋਂ। ਇਹਦੇ ਨਾਲ ਇੰਡੀਆ ਦੇ ਵਿੱਚ ਚਿੰਤਾ ਵਧੀ ਹੈ ਜੀ?
ਜੀ ਬਿਲਕੁਲ, ਦੇਖੋ ਇਹ ਹੈ ਕਿ ਇੰਡੀਆ ਨੇ ਐਡਵਾਈਜ਼ਰੀ ਵੀ ਜਾਰੀ ਕੀਤੀ ਹੈ, ਖਾਸ ਤੌਰ ਤੇ ਜਿਹੜੇ ਮਿਡਲ ਈਸਟ ਦੇ ਵਿੱਚ ਇੰਡੀਅਨ ਰਹਿੰਦੇ ਨੇ ਤਾਂ ਉਹਨਾਂ ਵਾਸਤੇ ਇਹ ਸਲਾਹ ਜਾਰੀ ਕੀਤੀ ਗਈ ਆ ਕਿ ਹੋ ਸਕੇ ਤਾਂ ਤੁਸੀਂ ਲੈਬਨਾਨ ਦੀ ਖਾਸ ਤੌਰ ਤੇ ਜਿਹੜੀ ਕੋਈ ਯਾਤਰਾ ਹੈ ਤਾਂ ਉਸ ਨੂੰ ਨਾ ਕਰੋ।
ਹੂੰ ਹੂੰ ਜੀ
ਤਾਂ ਇਹਦਾ ਮਤਲਬ ਹੈ ਕਿ ਇੰਡੀਆ ਕੰਸਰਨਡ ਹੈ ਜਿਹੜੇ ਉੱਥੇ ਦੇ ਹਾਲਾਤ ਇਸ ਵੇਲੇ ਬਣੇ ਹੋਏ ਨੇ, ਕਿਉਂਕਿ ਈਰਾਨ ਨੇ ਇਹ ਕਹਿ ਦਿੱਤਾ ਸੀਗਾ, ਕੁਝ ਘੰਟੇ ਪਹਿਲਾਂ ਹੀ ਕਹਿ ਦਿੱਤਾ, ਜਾਂ ਕਹਿ ਕਹਿ ਦਿਓ ਕਿ ਹਾਨੀਏ ਦੀ ਮੌਤ ਤੋਂ ਕੁਝ ਦੇਰ ਬਾਅਦ ਹੀ ਉਹਨਾਂ ਨੇ ਕਹਿ ਦਿੱਤਾ ਸੀਗਾ ਕਿ ਹੁਣ ਅਸੀਂ ਸਿੱਧੇ ਹਮਲੇ ਸ਼ੁਰੂ ਕਰਾਂਗੇ। ਤਾਂ ਮਤਲਬ ਕਿ ਇਜ਼ਰਾਈਲ ਨੂੰ ਜੇ ਕਹਿ ਲਓ ਕਿ ਹਾਂ ਨਿਸ਼ਾਨਾ ਬਣਾਇਆ ਜਾਂਦਾ ਤਾਂ ਅਮਰੀਕਾ ਪਹਿਲਾਂ ਹੀ ਕਹਿ ਚੁੱਕਾ ਕਿ ਅਸੀਂ ਆ ਜਾਵਾਂਗੇ।
ਹੂੰ ਹੂੰ ਹੂੰ
ਹੁਣ ਜੇ ਅਮਰੀਕਾ ਆਉਂਦਾ ਆ ਤੇ ਉਧਰੋਂ ਤੁਹਾਨੂੰ ਪਤਾ ਹੀ ਆ ਕਿ ਈਰਾਨ ਜਿਹੜਾ ਉਹ ਕਿਹਦੇ ਸਿਰ ਤੇ ਤਿੰਗੜ ਰਿਹਾ, ਚਾਈਨਾ ਤੇ ਰਸ਼ੀਆ ਉਹਦਾ ਬਲੌਕ ਹੈ।
ਹੂੰ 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 ਹੂੰ
ਸੋ ਰਸ਼ੀਆ ਚਾਹੁੰਦਾ ਹੈ ਕਿ ਵੈਸਟਰਨ ਫੋਰਸਸ ਜਿਹੜੀਆਂ ਨੇ ਉਹਨਾਂ ਨੂੰ ਇਧਰੋਂ ਖਿੱਚ ਕੇ ਯੂਕਰੇਨ ਵਾਲੀ ਸਾਈਡ ਤੋਂ ਇੱਧਰ ਨੂੰ ਕਿਤੇ ਘੜੀਸਿਆ ਜਾਵੇ, ਤੇ ਉਹ ਮੌਕਾ ਵਧੀਆ, ਦੁਨੀਆ ਇਸ ਵੇਲੇ ਓਲੰਪਿਕ ਦੇ ਵਿੱਚ ਮਸਰੂਫ ਹੈ, ਤਾਂ ਇਸ ਕਰਕੇ ਖਾਸਾ ਕੁਛ ਹੈ, ਕੋਈ ਮਤਲਬ ਕਿ ਛੋਟੀ ਮੋਟੀ ਗੱਲ ਨਹੀਂ ਹੈਗੀ।
ਹੂੰ ਹੂੰ
ਸੋ ਇਸ ਕਰਕੇ ਇੰਡੀਆ ਕੰਸਰਨਡ ਹੈ, ਕਿਉਂਕਿ ਜੇ ਮੰਨ ਲਓ ਸਮਾਲ ਲਾਰਜ ਸਕੇਲ ਕੋਈ ਵੀ ਜਿਹੜੀ ਵਾਰ ਹੁੰਦੀ ਆ, ਸਮਾਲ ਲਾਰਜ ਕੋਈ ਵੀ ਲਾ ਲਓ, ਤਾਂ ਉਹਦਾ ਅਸਰ ਡਾਇਰੈਕਟਲੀ ਇੰਡੀਆ ਤੇ ਪੈ ਜਾਣਾ, ਕਿਉਂਕਿ ਤੇਲ ਦੀ ਸਪਲਾਈ ਜੇ ਪ੍ਰਭਾਵਿਤ ਹੁੰਦੀ ਆ, ਨਾਲ ਦੀ ਨਾਲ ਫਿਰ ਤੁਹਾਨੂੰ ਪਤਾ ਹੀ ਆ ਸਾਰੀਆਂ ਚੀਜ਼ਾਂ ਚੱਕੀਆਂ ਜਾਣੀਆਂ।
ਹੂੰ ਹੂੰ ਜੀ ਜੀ
ਸੋ ਇਸ ਕਰਕੇ ਇੰਡੀਆ ਦੇ ਵਿੱਚ ਇਸ ਗੱਲ ਤੇ ਕਾਫੀ ਜ਼ਿਆਦਾ ਚਰਚਾ, ਚਿੰਤਾ ਹੈ ਕਿ ਅੱਗੇ ਕੀ ਹੋਏਗਾ।
ਹੂੰ ਜੀ।
ਮਤਲਬ ਤੁਹਾਨੂੰ ਇਸ ਗੱਲ ਤੋਂ ਵੀ ਜਾਣਕਾਰੀ ਹੈ ਹੀ ਆ ਕਿ ਬਈ ਮਿਡਲ ਈਸਟ ਦੇ ਵਿੱਚ ਕਾਮੇ ਵੀ ਬਹੁਤ ਜ਼ਿਆਦਾ ਨੇ ਨਾ, ਜੇ ਉੱਥੇ ਕੋਈ ਗੱਲਬਾਤ ਹੁੰਦੀ ਆ ਤਾਂ ਉਹਨਾਂ ਨੂੰ ਕੱਢ ਕੇ ਲਿਆਉਣਾ ਉਹ ਵੀ ਇੱਕ ਵੱਖਰਾ ਚੈਲੰਜ ਹੁੰਦਾ ਹੈ।
ਜੀ ਹਾਂਜੀ ਹਾਂਜੀ ਬਿਲਕੁਲ। ਹੂੰ ਹੂੰ
ਸੋ ਇਸ ਵਾਸਤੇ ਇੱਥੇ ਕਾਫੀ ਚੀਜ਼ਾਂ ਜਿਹੜੀਆਂ ਦੇਖੀਆਂ ਜਾ ਰਹੀਆਂ। ਤਾਂ ਬਾਕੀ ਹੁਣ ਵੇਖੋ ਕੀ ਬਣਦਾ। ਪਰ ਈਰਾਨ ਨੇ ਐਲਾਨ ਕਰਕੇ ਇੱਕ ਵਾਰੀ ਸਾਰੀ ਦੁਨੀਆ ਦਾ ਧਿਆਨ ਜਿਹੜਾ ਹੈ ਨਾ ਉਹ ਇੱਧਰ ਨੂੰ ਖਿੱਚ ਲਿਆ ਕਿ ਬਹੁਤ ਵੱਡਾ ਕੁਝ ਵੀ ਹੋ ਸਕਦਾ, ਤੇ ਕੁਝ ਲੋਕ ਤੇ ਇਹਨੂੰ ਸੰਸਾਰ ਜੰਗ ਦੀ ਸ਼ੁਰੂਆਤ ਮੰਨਦੇ ਕਿ ਤੀਸਰਾ ਸੰਸਾਰ ਜੰਗ ਜਿਹੜਾ ਹੈ ਉਹ ਸ਼ੁਰੂ ਹੋ ਸਕਦਾ।
ਹੂੰ
ਉਹ ਮੈਨੂੰ ਪਤਾ ਨਹੀਂ ਹੈ ਹੋ ਸਕਦਾ ਹੈ ਕਿ ਨਹੀਂ ਹੋ ਸਕਦਾ, ਪਰ ਇਹ ਜ਼ਰੂਰ ਪਤਾ ਕਿ ਭਾਵੇਂ ਸਮਾਲ ਸਕੇਲ ਵਾਰ ਕਹਿ ਲਓ ਜਾਂ ਲਾਰਜ ਸਕੇਲ ਵਾਰ ਕਹਿ ਲਓ, ਕਿ ਜੇ ਹੁੰਦੀ ਆ ਤਾਂ ਇੰਡੀਆ ਦੀ ਇਕਨੋਮੀ ਤੇ ਅਸਰ ਤਾਂ ਪਊਗਾ ਪਊਗਾ, ਦੂਜੀਆਂ ਇਕਨੋਮੀਆਂ ਤੇ ਵੀ ਅਸਰ ਪੈਣਾ ਹੀ ਪੈਣਾ।
ਹੂੰ ਹੂੰ
ਜ਼ਰੂਰ ਅੱਗੇ ਰਸ਼ੀਆ ਯੂਕਰੇਨ ਦੇ ਮਾਮਲੇ 'ਚ ਦੇਖਿਆ ਨਾ ਕਿ ਯੂਰਪ 'ਚ ਕੀ ਹਾਲ ਹੋਇਆ।
ਹੂੰ ਹੂੰ ਜੀ ਬਿਲਕੁਲ। ਨਹੀਂ ਦੇਖੋ, ਇਮਕਾਨ ਤਾਂ ਕੁਝ ਵੀ ਹੋ ਸਕਦਾ ਮਿੰਟੂ ਜੀ, ਜਿਹੜੀਆਂ ਪਹਿਲਾਂ ਜੰਗਾਂ ਲੱਗੀਆਂ ਵਿਸ਼ਵ ਦੀਆਂ, ਉਹ ਵੀ ਇਸ ਤਰ੍ਹਾਂ ਖੇਮੇਬੰਦੀ ਪਾਲਾਬੰਦੀ ਤੋਂ ਬਾਅਦ ਤੇ ਛੋਟੀਆਂ-ਛੋਟੀਆਂ ਘਟਨਾਵਾਂ ਤੋਂ ਬਾਅਦ ਸ਼ੁਰੂ ਹੋਈਆਂ। ਪਰ ਠੀਕ ਆ, ਜਿਵੇਂ ਤੁਸੀਂ ਕਿਹਾ ਕਿ ਕਾਮੇ ਬਹੁਤ ਵੱਡੀ ਗਿਣਤੀ ਦੇ ਵਿੱਚ ਨੇ, ਉਹਨਾਂ ਦਾ ਜ਼ਰੂਰ ਖਿਆਲ ਮੁਲਕਾਂ ਨੂੰ ਰੱਖਣਾ ਚਾਹੀਦਾ, ਜਿਹੜੇ ਵੀ ਮੁਲਕਾਂ ਦੇ ਨੇ, ਚਲੋ ਇੰਡੀਆ ਦੇ ਵੀ ਨੇ, ਜਾਨ ਤਾਂ ਸਾਰਿਆਂ ਦੀ ਜ਼ਰੂਰੀ ਆ। ਆਸ਼ੂ ਨੂੰ ਕਹਿੰਦੇ ਮੁੜ ਚੱਕ ਲਿਆ ਜੀ, ਦੋ ਹਜ਼ਾਰ ਕਰੋੜ ਦੇ ਜਿਹੜਾ ਘੁਟਾਲਾ ਮਾਮਲਾ ਸੀ।
ਦੇਖੋ, ਭਾਰਤ ਭੂਸ਼ਣ ਆਸ਼ੂ ਹੈ ਜਿਹੜੇ ਉਹ ਇਸ ਵੇਲੇ ਥੋੜੇ ਗੈਰ ਸਰਗਰਮ ਨਜ਼ਰ ਆ ਰਹੇ ਸੀਗੇ ਕਾਂਗਰਸ ਦੀ ਰਾਜਨੀਤੀ ਤੋਂ।
ਹੂੰ ਹੂੰ ਹੂੰ
ਜੇ ਤੁਸੀਂ ਵੇਖੋਗੇ ਜਿਸ ਦਿਨ ਰਾਜਾ ਵੜਿੰਗ ਜਿੱਤਿਆ ਸੀ, ਮੈਂ ਤੁਹਾਨੂੰ ਦੱਸਿਆ ਸੀਗਾ ਕਿ ਉਸ ਦਿਨ ਮੈਨੂੰ ਸਰਟੀਫਿਕੇਟ ਵੇਲੇ ਵੀ ਭਾਰਤ ਭੂਸ਼ਣ ਨਜ਼ਰ ਨਹੀਂ ਆਏ ਸੀ।
ਜੀ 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 ਬਿਲਕੁਲ।
ਤਾਂ ਉਸ ਤੋਂ ਬਾਅਦ ਕੋਈ ਵੀ ਇਹਨਾਂ ਦੀ ਵੱਡੀ ਸਰਗਰਮੀ ਮੇਰੀ ਨਜ਼ਰੇ ਨਹੀਂ ਚੜੀ, ਜੇ ਕਿਤੇ ਕੀਤੀ ਹੋਵੇ ਤਾਂ ਮੈਨੂੰ ਪਤਾ ਨਹੀਂ।
ਹੂੰ
ਤਾਂ ਯਾਨੀ ਇਧਰੋਂ ਇਹ ਗੈਰ ਸਰਗਰਮ ਸੀ, ਪਰ ਅਚਾਨਕ ਈਡੀ ਸਰਗਰਮ ਹੋ ਜਾਂਦੀ ਆ, ਕਿਉਂਕਿ ਇਸ ਮਾਮਲੇ ਦੇ ਵਿੱਚ ਈਡੀ ਜਿਹੜੀ ਆ ਉਹ ਪਹਿਲਾਂ ਹੀ ਇਨਵੋਲਵ ਹੋ ਚੁੱਕੀ ਸੀਗੀ, ਉਹ ਇਸ ਮਾਮਲੇ ਨੂੰ ਦੇਖ ਰਹੀ ਸੀਗੀ। ਤਾਂ ਇਹਨਾਂ ਨੇ ਅੱਜ ਦੱਸਦੇ ਆ ਕਿ ਮਨੀ ਲਾਂਡਰਿੰਗ ਐਕਟ ਦੇ ਵਿੱਚ ਕਾਰਵਾਈ ਕਰਦੇ ਆ ਭਾਰਤ ਭੂਸ਼ਣ ਆਸ਼ੂ ਤੋਂ ਪਹਿਲਾਂ ਤੇ ਲੰਮੀ ਚੌੜੀ ਪੁੱਛਗਿੱਛ ਕੀਤੀ ਤੇ ਉਸ ਤੋਂ ਬਾਅਦ ਇਸ ਨੂੰ ਹਿਰਾਸਤ 'ਚ ਲੈ ਕੇ ਗ੍ਰਿਫਤਾਰ ਵਿਖਾ ਦਿੱਤਾ।
ਹੂੰ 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 ਹੂੰ
ਤਾਂ ਗੱਲ ਇਹ ਹੈ ਕਿ ਵਿਜੀਲੈਂਸ ਨੇ ਪਹਿਲਾਂ ਹੀ ਚਲਾਨ ਜਿਹੜਾ ਹੈ ਉਹ ਇਸ ਮਾਮਲੇ ਦੇ ਵਿੱਚ ਪੇਸ਼ ਕੀਤਾ ਹੋਇਆ, ਤੇ ਜਿਹੜੇ ਦਸਤਾਵੇਜ਼ ਫਿਰ ਇਸ ਤਰ੍ਹਾਂ ਕੋਰਟ ਦੇ ਵਿੱਚ ਹੁੰਦੇ ਆ, ਈਡੀ ਬਹੁਤ ਆਸਾਨੀ ਨਾਲ ਐਕਸੈਸ ਕਰ ਲੈਂਦੀ ਹੈ ਮਨੀ ਲਾਂਡਰਿੰਗ ਐਕਟ ਦੇ ਤਹਿਤ।
ਹੂੰ
ਜਿਹੜਾ ਮਨੀ ਲਾਂਡਰਿੰਗ ਐਕਟ ਹੈ ਨਾ, ਉਹਦੇ ਤਹਿਤ ਬਹੁਤ ਈਜ਼ੀਲੀ ਕਹਿ ਲਓ ਕਿ ਉਹਨਾਂ ਦਾ ਹੱਥ ਪੈ ਜਾਂਦਾ।
ਜੀ ਹੂੰ
ਇਹ ਇਸ ਤਰ੍ਹਾਂ ਦਾ ਹੀ ਹੁੰਦਾ ਹੈ ਕੰਮ। ਤਾਂ ਉਹ ਦਸਤਾਵੇਜ਼ ਜਿਹੜੇ ਆ ਉਹ ਹੁਣ ਇਹਨਾਂ ਨੇ ਖੰਗਾਲ ਕੇ ਤੇ ਭਾਰਤ ਭੂਸ਼ਣ ਆਸ਼ੂ ਨੂੰ ਕਿਹਾ ਕਿ ਚਲੋ ਕੁਛ ਦਿਨ ਤੁਸੀਂ ਸਾਡੇ ਨਾਲ ਵੀ ਗੁਜ਼ਾਰੋ, ਵਿਜੀਲੈਂਸ ਨਾਲ ਤੇ ਅੱਗੇ ਗੁਜ਼ਾਰ ਕੇ ਆਏ ਹੋ।
ਹੂੰ ਹੂੰ ਹੂੰ
ਜਿਵੇਂ ਚੰਨ ਕਿੱਥਾਂ ਗੁਜ਼ਾਰੀ ਆ ਰਾਤ ਵਿੱਚ, ਤਾਂ ਅੱਜ ਦੀ ਰਾਤ ਜਿਹੜੀ ਆ ਉਹ ਹੁਣ ਈਡੀ ਦੀ ਸਵਾਬ ਦੇ ਵਿੱਚ ਇਹਨਾਂ ਦੀ ਗੁਜ਼ਰੇਗੀ।
ਹੂੰ
ਤਾਂ ਗ੍ਰਿਫਤਾਰ ਹੋ ਚੁੱਕੇ ਆ। ਤਾਂ ਦੇਖੋ, ਇੱਥੋਂ ਹੀ ਅਗਾਂਹ ਹੁਣ ਬਹੁਤ ਕੁਝ ਜਿਹੜਾ ਕਿਆਸਿਆ ਵੀ ਜਾ ਸਕਦਾ ਕਿ ਭਾਰਤ ਭੂਸ਼ਣ ਆਸ਼ੂ ਗੈਰ ਸਰਗਰਮ ਨੇ, ਉਹਨਾਂ ਦੇ ਲੰਗੋਟੀਏ ਯਾਰ, ਜਿਗਰੀ ਯਾਰ ਰਵਨੀਤ ਬਿੱਟੂ ਜਾ ਚੁੱਕੇ ਆ। ਕਿੱਥੇ ਜਾ ਚੁੱਕੇ ਆ? ਭਾਜਪਾ 'ਚ। ਈਡੀ ਕਿੱਥੇ ਆ? ਈਡੀ ਸਭ ਨੂੰ ਪਤਾ ਕਿ ਕਿਹੜੇ ਉਹ ਹਾਫ ਦੇ ਵਿੱਚ ਖਲੋਂਦੀ ਆ, ਜਿਵੇਂ ਦੋ ਹਾਫ ਹੁੰਦੇ ਆ ਨਾ ਫੁੱਟਬਾਲ ਮੈਦਾਨ ਦੇ, ਤਾਂ ਈਡੀ ਕਿਹੜੀ ਸਾਈਡ ਖਲੋਂਦੀ ਆ ਸਭ ਨੂੰ ਪਤਾ ਆ।
ਹੂੰ ਹੂੰ ਹੂੰ
ਸਭ ਕਿੱਥੇ ਖਲੋਤੇ ਸਭ ਨੂੰ ਪਤਾ। ਲੋੜ ਪੈ ਜਾਊਗੀ ਭਾਰਤ ਭੂਸ਼ਣ ਆਸ਼ੂ ਨੂੰ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਦੇਖੋ ਇਹ ਜਿਹੜੀਆਂ ਗੇਮਾਂ ਨੇ ਖਾਸੀਆਂ ਤਗੜੀਆਂ ਹੋਣਗੀਆਂ। ਮੈਂ ਤੁਹਾਨੂੰ ਦੱਸ ਦਿੰਦਾ, ਹੁਣ ਤੋਂ ਹੀ ਦੱਸ ਦਿੰਦਾ ਕਿ ਭਾਜਪਾ ਵੀਹ ਸੌ ਸਤਾਈ ਵਾਸਤੇ ਖੇਡਣ ਲਈ ਤਿਆਰ ਹੈ ਤੇ ਉਹਨਾਂ ਨੇ ਆਪਣੀ ਗੇਮ ਸ਼ੁਰੂ ਕਰ ਦਿੱਤੀ ਆ।
ਹੂੰ ਹੂੰ
ਗੁਲਾਬ ਚੰਦ ਕਟਾਰੀਆ ਵੀ ਇਸੇ ਰਣਨੀਤੀ ਦਾ ਹਿੱਸਾ ਨੇ। ਗੁਲਾਬ ਚੰਦ ਕਟਾਰੀਆ ਜਿਹੜੇ ਨਵੇਂ ਗਵਰਨਰ ਆ, ਉਹ ਸਹੁੰ ਚੁੱਕਦੇ ਸਾਰ ਕਿੱਥੇ ਜਾਂਦੇ ਆ? ਉਹ ਜਾਂਦੇ ਆ ਰਾਜਨਾਥ ਸਿੰਘ ਕੋਲ। ਰਾਜਨਾਥ ਸਿੰਘ ਦੇ ਨਾਲ ਮੁਲਾਕਾਤ ਜਿਹੜੀ ਹੁੰਦੀ ਆ ਉਹ ਡਿਫੈਂਸ ਨਾਲ ਜੁੜੀ ਆ। ਤੁਸੀਂ ਸੋਚ ਸਕਦੇ ਹੋ ਡਿਫੈਂਸ ਮਿਨਿਸਟਰੀ ਨਾਲ, ਤਾਂ ਡਿਫੈਂਸ ਮਤਲਬ ਕਿ ਸਰਹੱਦ, ਤਾਂ ਸਰਹੱਦ ਅੱਗੇ ਤੇ ਰਾਜਪਾਲ ਸਰਹੱਦ ਤੇ ਰਹਿੰਦੇ ਸੀਗੇ ਨਾ।
ਹੂੰ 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 ਹੂੰ
ਇਹ ਤੁਸੀਂ ਦੇਖਦੇ ਜਾਣਾ ਕਿ ਗੁਲਾਬ ਚੰਦ ਕਟਾਰੀਆ ਜ਼ਿਲ੍ਹਿਆਂ 'ਚ ਵੀ ਜਾਣਗੇ, ਇਹ ਜ਼ਿਲ੍ਹਿਆਂ 'ਚ ਵੀ ਆਉਣਗੇ।
ਹੂੰ
ਮੇਰੀ ਗੱਲ ਯਾਦ ਰੱਖ ਲਿਓ। ਮੈਂ ਤੁਹਾਨੂੰ ਅੱਗੇ ਪੁਰੋਹਿਤ ਜੀ ਬਾਰੇ ਦੱਸ ਦਿੱਤਾ ਸੀ ਅਗਾਊ, ਹੁਣ ਮੈਂ ਤੁਹਾਨੂੰ ਕਟਾਰੀਆ ਬਾਰੇ ਦੱਸ ਦਿੰਦਾ।
ਹਾਂਜੀ ਹਾਂਜੀ
ਔਰ ਇਸ ਤੋਂ ਇਲਾਵਾ ਜੋ ਉਥਲ ਪੁਥਲ ਹੋਰ ਹੋ ਰਹੀ ਹੈ ਉਸ ਨੂੰ ਵੀ ਤੁਸੀਂ ਧਿਆਨ ਦੇ ਕੇ ਦੇਖਦੇ ਜਾਣਾ।
ਹੂੰ ਹੂੰ
ਭਾਰਤੀ ਜਨਤਾ ਪਾਰਟੀ ਉਹਨੂੰ ਵੀ ਕਿਤੇ ਹਵਾ ਦੇਵੇਗੀ, ਕਿਤੇ ਬੁਝਾ ਦੇਵੇਗੀ।
ਜੀ।
ਸੋ ਇਹ ਸਾਰੀ ਕਹਾਣੀ ਜਿਹੜੀ ਆ ਉਹ ਕਹਿ ਲਓ ਕਿ ਵੀਹ ਸੌ ਸਤਾਈ ਨਾਲ ਜੁੜਦੀ ਆ। ਤਾਂ ਆਸ਼ੂ ਬਹੁਤ ਉਮੀਦ ਆ, ਬਹੁਤ ਉਮੀਦ ਆ। ਚਲੋ ਇਹ ਜਿਹੜੇ ਅਪ ਡਾਊਨ ਜ਼ਿੰਦਗੀ ਚ ਆਉਂਦੇ ਆ ਉਹ ਤੇ ਝੱਲਣੇ ਪੈਂਦੇ ਹੀ ਆ।
ਹੂੰ ਹੂੰ
ਪੰਜਾਬੀ ਚਾਹੁੰਦੇ ਹੁੰਦੇ ਤਾਰੋ ਸੂਰਮੇ ਆਪਣੀ ਬਾਹੀਂ, ਤਾਂ ਗੱਲ ਇਹ ਆ ਕਿ ਉਹ ਤੇ ਕਰਨਾ ਹੀ ਪੈਂਦਾ ਹੁੰਦਾ।
ਹੂੰ ਹੂੰ
ਪਰ ਆਉਣ ਵਾਲੇ ਸਮੇਂ 'ਚ ਹੋ ਸਕਦਾ ਕਿ ਭਾਰਤ ਭੂਸ਼ਣ ਆਸ਼ੂ ਜੋ ਸਿਆਸੀ ਪਿੱਚ ਤੇ ਹੋਣ ਤਾਂ ਉਹਨਾਂ ਦੀ ਜਿਹੜੀ ਪਹਿਨੀ ਹੋਈ ਜਰਸੀ ਆ, ਉਸ ਜਰਸੀ ਤੇ ਕਾਂਗਰਸ ਨਾ ਹੋ ਕੇ ਕੁਝ ਹੋਰ ਲਿਖਿਆ ਹੋਵੇ।
ਹੂੰ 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 ਕੋਈ ਵੱਡਾ ਸਿਆਸੀ ਫੈਸਲਾ ਉਹ ਲੈ ਸਕਦੇ ਆ ਆਉਣ ਵਾਲੇ ਟਾਈਮ ਦੇ ਵਿੱਚ।
ਇਹ ਆਉਣ ਵਾਲੇ ਸਮੇਂ 'ਚ ਲੈਣਾ ਪੈ ਸਕਦਾ, ਲੈਣਗੇ ਨਹੀਂ, ਲੈਣਾ ਪੈ ਸਕਦਾ।
ਹੂੰ ਹਾਂ ਜੀ ਜੀ ਜੀ
ਦੋ ਚੀਜ਼ਾਂ ਹੁੰਦੀਆਂ ਨੇ ਕਿ ਇੱਕ ਹੁੰਦਾ ਕਿ ਤੁਸੀਂ ਇੱਛਾ ਅਨੁਸਾਰ, ਕਈ ਵਾਰ ਹਾਲਾਤ ਇਸ ਤਰ੍ਹਾਂ ਦੇ ਬਣ ਜਾਂਦੇ ਆ ਕਿ ਇੱਛਾ ਨਹੀਂ ਹੁੰਦੀ ਪਰ ਫੈਸਲੇ ਲੈਣੇ ਪੈਂਦੇ ਆ।
ਹੂੰ
ਤਾਂ ਇਹ ਫੈਸਲੇ ਜਿਹੜੇ ਮੈਂ ਜਿਵੇਂ ਦੱਸਿਆ ਕਿ ਕਈ ਵਾਰ ਹਾਲਾਤ ਜਿਹੜੇ ਆ ਉਹ ਫਿਰ ਮਜਬੂਰ ਵੀ ਕਰ ਦਿੰਦੇ ਆ ਕਿ ਲਓ।
ਜੀ। ਤੇ ਮਿੰਟੂ ਜੀ, ਗੱਲ ਕਰੀਏ ਚਰਨਜੀਤ ਸਿੰਘ ਚੰਨੀ ਦੀ, ਇਹਨਾਂ ਦੀਆਂ ਮੁਸ਼ਕਲਾਂ ਵੱਧ ਗਈਆਂ ਜੀ।
ਹਾਂਜੀ, ਚੰਨੀ ਸਾਹਿਬ ਦੀ ਇੱਕ ਸ਼ਿਕਾਇਤ ਗਈ ਆ, ਜਿਵੇਂ ਇਹਨਾਂ ਨੇ ਸ਼ਿਕਾਇਤ ਕੀਤੀ ਆ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ, ਤਾਂ ਉਸੇ ਤਰ੍ਹਾਂ ਇਹਨਾਂ ਦੀ ਸ਼ਿਕਾਇਤ ਜਿਹੜੀ ਆ ਕੋਰਟ ਦੇ ਵਿੱਚ ਚਲੇ ਗਈ ਆ, ਜਿਹੜੀ ਕਿ ਜੁੜੀ ਹੈ ਚੁਣਾਵੀ ਖਰਚੇ ਨੂੰ ਲੈ ਕੇ।
ਹੂੰ ਠੀਕ ਹੈ।
ਤਾਂ ਚਰਨਜੀਤ ਸਿੰਘ ਚੰਨੀ ਦੇ ਖਿਲਾਫ ਵੀ ਪਟੀਸ਼ਨ ਫਾਈਲ ਹੋ ਗਈ ਆ। ਅੱਗੇ ਵੀ ਆਪਾਂ ਗੱਲਾਂ ਕਰਦੇ ਆ ਕਿ ਕੰਗਣਾ ਰਣੌਤ ਦੇ ਖਿਲਾਫ ਹੈ, ਅੰਮ੍ਰਿਤਪਾਲ ਸਿੰਘ ਦੇ ਖਿਲਾਫ ਹੈ। ਇਸ ਤਰ੍ਹਾਂ ਦਰਜਨਾਂ ਹੀ ਜਿਹੜੀਆਂ ਨੇ ਉਹ ਹੁਣ ਤੱਕ ਪਟੀਸ਼ਨਾਂ ਫਾਈਲ ਹੋ ਚੁੱਕੀਆਂ ਨੇ, ਦਰਜਨਾਂ ਹੀ।
ਹੂੰ ਹੂੰ ਹੂੰ
ਤਾਂ ਹੁਣ ਅਗਾਂਹ ਜਾ ਕੇ ਉਹਨਾਂ ਦਾ ਕੀ ਫੈਸਲਾ ਹੁੰਦਾ, ਇਹ ਵੈਸੇ ਦਰਜਨਾਂ ਹਰੇਕ ਇਲੈਕਸ਼ਨ ਤੋਂ ਬਾਅਦ ਪਟੀਸ਼ਨਾਂ ਫਾਈਲ ਹੁੰਦੀਆਂ ਨੇ, ਪਰ ਇਹਨਾਂ ਦੇ ਵਿੱਚੋਂ ਸਫਲ ਜਿਹੜੀ ਹੈ ਕੋਈ ਇੱਕ ਅੱਧ ਹੁੰਦੀ ਆ, ਵਿਰਲੀ ਹੁੰਦੀ ਆ, ਉਹ ਵੀ ਕਦੇ ਕਦਾਈ।
ਜੀ, ਹੋ ਹੀ ਜਾਂਦਾ। ਹੂੰ ਹੂੰ
ਤਾਂ ਐਤਕੀ ਹੁਣ ਦੇਖੋ ਕਿਹਦਾ ਕੋਈ ਨੰਬਰ ਲੱਗਦਾ, ਕੋਈ ਝਟਕਾ ਲੱਗਦਾ ਹੈ ਕਿ ਨਹੀਂ, ਪਰ ਦੋਸ਼ ਜਿਹੜੇ ਆ ਉਹ ਚੰਨੀ ਤੇ ਹੈਗੇ ਜਿਹੜੇ, ਉਹ ਮੈਂ ਤੁਹਾਨੂੰ ਦੱਸ ਦਿੰਨਾ। ਇਹ ਕਹਿੰਦੇ ਆ ਕਿ ਇੱਕ ਹੋਟਲ ਦੇ ਵਿੱਚ ਚੌਵੀ ਘੰਟੇ ਖਾਣ ਪੀਣ ਦਾ ਪ੍ਰਬੰਧ ਸੀ, ਪਰ ਇਹਦਾ ਖਰਚਾ ਜਿਹੜਾ ਚੰਨੀ ਸਾਹਿਬ ਨੇ ਉਹ ਆਪਣੇ ਖਰਚ ਬਿਊਰੇ 'ਚ ਦਿੱਤਾ ਹੀ ਨਹੀਂ।
ਠੀਕ ਹੈ।
ਉਹ ਦਸ ਤੋਂ ਪੰਦਰਾਂ ਰੋਜ਼ਾਨਾ ਜਿਹੜੀਆਂ ਸੀਗੀਆਂ, ਮਤਲਬ ਕਿ ਸਭਾਵਾਂ ਕਹਿ ਲਓ ਜਾਂ ਜਿਹੜੀਆਂ ਉਹ ਨੁੱਕੜ ਰੈਲੀਆਂ ਕਰਦੇ ਸੀਗੇ, ਤਾਂ ਇਹਦੇ ਦੌਰਾਨ ਉਹਨਾਂ ਨੇ ਕੋਈ ਵੀ ਖਰਚਾ ਨਹੀਂ ਵਿਖਾਇਆ ਕਿ ਉਹ ਕਾਹਦੇ ਤੇ ਉੱਥੇ ਜਾਂਦੇ ਸਨ, ਕਾਹਦੇ ਤੇ ਆਉਂਦੇ ਸਨ, ਮਤਲਬ ਕਿ ਉਹਨਾਂ ਦਾ ਕੋਈ ਵੀ ਖਰਚਾ ਨਹੀਂ ਹੈ, ਸਿੰਗਲ ਮਤਲਬ ਕਿ ਪੈਨੀ ਦਾ ਵੀ ਉਹਨਾਂ ਨੇ ਖਰਚਾ ਨਹੀਂ ਦਿਖਾਇਆ।
ਹੂੰ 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 ਜੀ ਜੀ।
ਇਸ ਤੋਂ ਇਲਾਵਾ ਰਾਮਾ ਮੰਡੀ ਦੇ ਵਿੱਚ ਉਹਨਾਂ ਤੇ ਦੋਸ਼ ਆ ਕਿ ਬਿਨਾਂ ਇਜਾਜ਼ਤ ਉਹਨਾਂ ਨੇ ਰੋਡ ਸ਼ੋਅ ਕੀਤਾ। ਇੱਥੋਂ ਤੱਕ ਕਿ ਪੋਲਿੰਗ ਬੂਥ ਦੇ ਬਾਹਰ ਵੋਟਰ ਸਲਿੱਪ ਵੰਡਣ ਲਈ ਜੋ ਬੂਥ ਸਥਾਪਿਤ ਕੀਤੇ ਜਾਂਦੇ ਆ, ਉਹਨਾਂ ਦੇ ਖਰਚ ਦਾ ਵੀ ਕੋਈ ਇਹਦੇ ਵਿੱਚ ਬਿਊਰਾ ਨਹੀਂ ਹੈ, ਮਤਲਬ ਇਸ ਖਰਚ ਦਾ ਵੀ ਕੋਈ ਵੇਰਵਾ ਨਹੀਂ ਹੈ।
ਹਾਂਜੀ। ਹੂੰ
ਤਾਂ ਭਾਵ ਇਹੋ ਆ ਕਿ ਇਹ ਸਿੱਧੀ ਤੇ ਸਿੱਧੀ ਪਟੀਸ਼ਨ ਜਾ ਕੇ ਜੁੜਦੀ ਆ ਚੋਣ ਖਰਚਿਆਂ ਦੇ ਜਿਹੜੇ ਵੇਰਵੇ ਦੇਣੇ ਹੁੰਦੇ ਆ ਕਿ ਉਹਨਾਂ ਵੇਰਵਿਆਂ ਦੇ ਵਿੱਚ ਹੇਰ ਫੇਰ ਆ। ਤਾਂ ਹੁਣ ਦੇਖੋ, ਜਿਵੇਂ ਆਪਾਂ ਕਿਹਾ ਕਿ ਵਿਰਲੀ ਵਾਂਝੀ ਜਿਹੜੀ ਆ ਉਹ ਪਟੀਸ਼ਨ ਕਦੇ-ਕਦੇ ਸਾਬਤ ਹੋ ਜਾਂਦੀ ਆ, ਸਹੀ ਸਾਬਤ ਹੁੰਦੀ ਆ ਤੇ ਫਿਰ ਉਸ ਤੇ ਫੈਸਲਾ ਵੀ ਆਉਂਦਾ। ਪਰ ਇਹ ਪ੍ਰਵੀਨ ਜੀ ਸਮਾਂ ਹੀ ਦੱਸੂਗਾ ਹੁਣ ਕਿ ਸਿੱਧ ਹੁੰਦੀ ਹੈ ਕਿ ਨਹੀਂ ਜੋ ਦੋਸ਼ ਨੇ, ਕਿਉਂਕਿ ਇਹ ਚੀਜ਼ਾਂ ਹੁਣ ਵੇਖਣ 'ਚ ਤੇ ਆਪਾਂ ਨੂੰ ਵੱਡੀਆਂ ਲੱਗਦੀਆਂ ਨੇ।
ਜੀ। ਹੂੰ ਹੂੰ
ਇਹ ਜੋ ਮੈਂ ਤੁਹਾਨੂੰ ਦੱਸਿਆ ਕਿ ਇਹ ਤਿੰਨ ਚਾਰ ਜਿਹੜੇ ਆ ਉਹ ਗਰਾਊਂਡ ਆ ਪਟੀਸ਼ਨ ਦੇ, ਪਰ ਜੇ ਮੰਨ ਲਓ ਇਹ ਚੀਜ਼ਾਂ ਸਾਬਤ ਹੋ ਜਾਂਦੀਆਂ ਫਿਰ ਇਹ ਬਹੁਤ ਵੱਡੀਆਂ ਬਣ ਜਾਂਦੀਆਂ ਹੁੰਦੀਆਂ ਨੇ ਕਈ ਵਾਰ।
ਜੀ ਜੀ। ਹੂੰ
ਇੱਥੇ ਗੱਲ ਇਹ ਆ ਕਿ ਜੇ ਤੇ ਮੁੰਡੇ ਸਾਹਿਬ ਵਰਗਾ ਕੋਈ ਕਹਿ ਦੇਵੇ ਕਿ ਬਈ ਅੱਜ ਕੱਲ ਪੰਜ ਕਰੋੜ ਤੋਂ ਘੱਟ ਅਸੀਂ ਜਿੱਤਦੇ ਨਹੀਂ, ਖਰਚਾ ਕਰਨਾ ਪੈਂਦਾ, ਇੰਨਾ ਖਰਚਾ ਹੁੰਦਾ, ਤਾਂ ਉਦੋਂ ਤਾਂ ਕੁਝ ਨਹੀਂ ਹੁੰਦਾ।
ਹੂੰ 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 ਹੂੰ
ਪਰ ਜੇ ਮੰਨ ਲਓ ਪੰਜ ਕਰੋੜ ਖਰਚਾ ਕੀਤਾ ਸਾਬਤ ਹੋ ਜਾਵੇ, ਫਿਰ ਗਏ, ਫਿਰ ਤੁਸੀਂ ਗਏ, ਚਾਹੇ ਤੁਸੀਂ ਮੈਂਬਰ ਪਾਰਲੀਮੈਂਟ ਆਜ਼ਾਦ ਚੁਣੇ ਗਏ ਹੋ, ਚਾਹੇ ਤੁਸੀਂ ਕਿਸੇ ਪਾਰਟੀ ਵੱਲੋਂ ਚੁਣੇ ਗਏ।
ਹਾਂ, ਫਿਰ ਬਹੁਤ ਕੁਛ। ਹੂੰ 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 ਹੂੰ
ਤਾਂ ਹਾਲ ਦੀ ਘੜੀ ਇਹ ਕੋਈ ਵੱਡੀਆਂ ਕਹਿ ਲਓ ਕਿ ਚਿੰਤਾਵਾਂ ਨਹੀਂ ਹੁੰਦੀਆਂ, ਪਰ ਜੇਕਰ ਕੱਲ ਨੂੰ ਫਰਕ ਪਾਇਆ ਗਿਆ, ਇਹ ਆਪਾਂ ਨੂੰ ਵੀ ਪਤਾ ਕਿ ਕਰੋੜਾਂ ਰੁਪਈਆ ਜਿਹੜਾ ਉਹ ਖਰਚ ਕੀਤਾ ਜਾਂਦਾ ਇਲੈਕਸ਼ਨ ਤੇ, ਜੇ ਉਹ ਵੱਧ ਘੱਟ ਕਿਤੇ ਸਾਬਤ ਹੋ ਗਿਆ ਫਿਰ ਮਾਮਲਾ ਗੜਬੜੀ ਸਾਬਤ।
ਹੂੰ ਹੂੰ ਜੀ ਜੀ। ਅਗਲੀ ਖਬਰ ਦੇ ਵੱਲ ਵਧੀਏ ਤੇ ਗੱਲ ਕਰੀਏ ਪੰਜਾਬ ਦੀ ਤੇ ਭਾਰਤ ਦੀ ਸਭ ਤੋਂ ਪੁਰਾਣੀ ਖੇਤਰੀ ਪਾਰਟੀ ਦੇ ਸਿਆਸੀ ਸੰਕਟ ਦੀ, ਅਕਾਲੀ ਦਲ ਦੀ। ਇਹਨਾਂ ਨੇ ਹੁਣ ਸਰਪ੍ਰਸਤ ਵੀ ਕੱਢ ਦਿੱਤਾ। ਕੱਲ ਸਰਪ੍ਰਸਤ ਸਾਹਿਬ ਨੇ ਜਿਹੜੇ ਬਾਗੀ ਅਕਾਲੀ ਕੱਢੇ ਸੀਗੇ ਜਾਂ ਦੂਜੇ ਅਕਾਲੀ ਕੱਢੇ ਸੀਗੇ, ਉਹਨਾਂ ਨੂੰ ਬਹਾਲ ਕੀਤਾ ਤੇ ਅੱਜ ਬਹਾਲ ਕਰਨ ਵਾਲੀ ਬਾਹਰ ਕੱਢਤੇ ਜੀ।
ਹਾਲ ਦੀ ਘੜੀ ਅਕਾਲੀ ਦਲ ਨੇ ਕੱਢਣੇ ਹੀ ਆ, ਇੱਕ ਦੂਜੇ ਨੂੰ ਕੱਢਣਾ ਹੀ ਆ। ਹਾਲੇ ਇਹਨਾਂ ਚ ਆਉਣਾ ਤਾਂ ਹੈ ਨਹੀਂ ਕਿਸੇ ਨੇ, ਆਉਂਦਾ ਤਾਂ ਉਦੋਂ ਹੀ ਆ ਨਾ ਕੋਈ ਲੀਡਰ ਚੱਲ ਕੇ ਕਿਸੇ ਪਾਰਟੀ ਚ ਲਈ ਕਰਕੇ, ਜਦੋਂ ਕੋਈ ਚੜ੍ਹਤ ਹੁੰਦੀ ਆ।
ਹੂੰ ਹੂੰ
ਤਾਂ ਹਾਲ ਦੀ ਘੜੀ ਤੇ ਜਹਾਜ਼ ਡੁੱਬ ਰਿਹਾ ਤਾਂ ਇਸੇ ਤਰ੍ਹਾਂ ਇੱਕ ਦੂਜੇ ਨੂੰ ਧੱਕੇ ਮਾਰ ਕੇ ਕੱਢਿਆ ਜਾ ਰਿਹਾ ਕਿ ਤੇਰੇ ਭਾਰ ਨਾਲ ਡੁੱਬ ਰਿਹਾ, ਤੇਰੇ ਭਾਰ ਨਾਲ ਡੁੱਬ ਰਿਹਾ।
ਜੀ, ਹੂੰ ਹੂੰ ਹੂੰ
ਤਾਂ ਇਹ ਜਿਹੜੀ ਖੇਡ ਆ ਹਾਲੇ ਰੁਕੇਗੀ ਨਹੀਂ, ਇਹ ਤੇ ਅੱਗੇ ਜਾਏਗੀ ਜਾਏਗੀ।
ਹੂੰ
ਤਾਂ ਗੱਲ ਇਹ ਆ ਕਿ ਅੱਜ ਇਹਨਾਂ ਨੇ ਜੋ ਢੀਂਡਸਾ ਸਾਹਿਬ ਬਚੇ ਸਨ ਉਹਨਾਂ ਨੂੰ ਵੀ ਕਿਹਾ ਕਿ ਟਾਟਾ ਕਰੋ ਤੇ ਜਾਓ ਤੁਸੀਂ ਘਰੇ ਬੈਠੋ ਜਾ ਕੇ ਆਰਾਮ ਨਾਲ, ਇਹਨਾਂ ਨੂੰ ਵੀ ਭੇਜ ਦਿੱਤਾ, ਮਤਲਬ ਕਿ ਪਾਰਟੀ ਦੇ ਵਿੱਚੋਂ ਇਹਨਾਂ ਨੂੰ ਵੀ ਕੱਢ ਦਿੱਤਾ ਹੈ।
ਹੂੰ ਹੂੰ
ਤਾਂ ਇਹ ਹੁਣ ਜਿਹੜੀ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਸੁਖਬੀਰ ਸਿੰਘ ਬਾਦਲ ਦੇ ਨਾਲ ਜੋ ਕਿਚਨ ਕਮੇਟੀ ਆ ਉਹੀ ਰਹਿ ਗਈ ਆ, ਜਿਹਦੇ ਚ ਮਹੇਸ਼ਿੰਦਰ ਸਿੰਘ ਜੀ ਆ ਗਏ, ਫਿਰ ਢਾਂਡਾ ਸਾਹਿਬ ਆ ਗਏ ਲੁਧਿਆਣੇ ਤੋਂ ਆ ਗਏ, ਜਾਂ ਲੁਧਿਆਣੇ ਤੋਂ ਦੋ ਤਿੰਨ ਹੋਰ ਲੀਡਰ ਆ ਉਹ ਆ ਗਏ, ਫਿਰ ਭੂੰਦੜ ਸਾਹਿਬ ਆ ਗਏ, ਇਹ ਇਹੀ ਲੀਡਰ ਰਹਿ ਗਏ ਆ, ਡਾਕਟਰ ਦਲਜੀਤ ਸਿੰਘ ਚੀਮਾ ਆ ਗਏ।
ਹੂੰ ਹੂੰ ਜੀ।
ਤਾਂ ਕਹਿਣ ਦਾ ਮਤਲਬ ਇਹ ਆ ਕਿ ਸੁਖਬੀਰ ਸਿੰਘ ਬਾਦਲ ਨੂੰ ਜੋ ਜੋ ਚੈਲੰਜ ਮਿਲ ਰਹੇ ਆ, ਉਹਨਾਂ ਚੈਲੰਜਾਂ ਦੇ ਨਾਲ ਨਜਿੱਠਣ ਵਾਸਤੇ ਜਿਹੜੀ ਰਣਨੀਤੀ ਆ ਉਹ ਇਹੋ ਆ ਕਿ ਜੋ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਇਸ ਵੇਲੇ ਆਪਾਂ ਨੂੰ ਵੀ ਪਤਾ ਕਿ ਕੰਟਰੋਲਡ ਕਿਹਦੀ ਆ, ਕੰਟਰੋਲਡ ਤਾਂ ਸੁਖਬੀਰ ਸਿੰਘ ਬਾਦਲ ਦੀ ਹੈ ਨਾ ਸਾਰਾ ਕੁਝ।
ਜੀ ਜੀ।
ਤਾਂ ਉਹ ਜਿਹੜਾ ਕਿ ਵਿਖਾਵਾ ਮਾਤਰ ਜੋ ਕੋਈ ਅਨੁਸ਼ਾਸਨ ਕਮੇਟੀ ਹੈ ਜਾਂ ਕੁਝ ਵੀ ਹੈ, ਤਾਂ ਉਹ ਫਿਰ ਉਸੇ ਅਨੁਸਾਰ ਹੀ ਫੈਸਲੇ ਲੈ ਰਹੇ ਆ ਜਿਸ ਅਨੁਸਾਰ ਰਾਏ ਬਣ ਰਹੀ ਹੈ ਕਿ ਇਹਨੂੰ ਵੀ ਕੱਢੋ, ਆ ਵੀ ਕਰੋ, ਆ ਵੀ ਕਰੋ।
ਹੂੰ
ਤਾਂ ਖੈਰ ਗੱਲ ਇਹ ਆ ਕਿ ਹੁਣ ਅੱਗੇ ਜਾ ਕੇ ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਨਜ਼ਰ ਰੱਖਿਓ, ਇੱਕ ਗੀਤ ਚੱਲਦਾ ਹੁੰਦਾ ਨਾ ਜਿਵੇਂ ਸਾਡੀ ਚ ਚੱਲਦਾ, ਨਜ਼ਰ ਰੱਖਿਓ ਮੇਰੇ ਤੇ ਨਜ਼ਰ ਰੱਖਿਓ, ਤਾਂ ਮੈਂ ਤਾਂ ਹੀ ਕਹਿ ਰਿਹਾ ਸੀਗਾ ਕਿ ਨਜ਼ਰ ਰੱਖੋ ਤੁਸੀਂ।
ਹੂੰ
ਕਿਉਂ? ਕਿਉਂਕਿ ਇਹਦੇ ਨਾਲ ਹੀ ਅੱਜ ਦੀ ਇੱਕ ਵੱਡੀ ਖਬਰ ਸੀਗੀ ਕਿ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਰੱਖੜ ਪੁੰਨਿਆ ਤੇ ਇਕੱਠ ਰੱਖ ਲਿਆ ਗਿਆ।
ਜੀ ਠੀਕ ਹੈ।
ਹੁਣ ਉਸ ਤੋਂ ਵੀ ਵੱਡੀ ਖਬਰ ਇਹ ਆ ਕਿ ਸਰਬਜੀਤ ਸਿੰਘ ਖਾਲਸਾ ਮਿਲ ਸਕਦੇ ਨੇ ਅਮਿਤ ਸ਼ਾਹ ਨੂੰ। ਤਾਂ ਹੀ ਮੈਂ ਕਹਿ ਰਿਹਾ ਕਿ ਭਾਰਤੀ ਜਨਤਾ ਪਾਰਟੀ ਨੇ ਕਿਸ ਬੰਦੇ ਨੂੰ ਅੱਗੇ ਵਧਾਉਣਾ ਜਾਂ ਕਿਸ ਬੰਦੇ ਨੂੰ ਘਟਾਉਣਾ, ਉਹ ਬੜਾ ਸੋਚ ਕੇ ਫੈਸਲਾ ਕਰਨਾ ਹੈ।
ਹੂੰ
ਉਹਦਾ ਕਾਰਨ ਇਹ ਆ, ਮੈਂ ਨਹੀਂ ਕਹਿੰਦਾ ਕਿ ਕੋਈ ਫਲਾਣੇ ਦਾ ਏਜੰਟ ਹੈ, ਮੇਰੀ ਇਹ ਆਦਤ ਨਹੀਂ, ਮੇਰੀ ਫਿਤਰਤ ਨਹੀਂ, ਬਿਨਾਂ ਤੱਥਾਂ ਤੋਂ ਗੱਲ ਨਹੀਂ ਕਰਦਾ।
ਹੂੰ ਹੂੰ
ਜੇ ਕਿਸੇ ਖਿਲਾਫ ਤੱਥ ਹੋਇਆ ਤੇ ਉਹਦੇ ਤੋਂ ਮੈਂ ਗੁਰੇਜ਼ ਨਹੀਂ ਕਰਦਾ।
ਜੀ।
ਇਹ ਮਸਲਾ ਹੁੰਦਾ ਕਿ ਜਿਨ੍ਹਾਂ ਦੇ ਕੋਲ ਕੇਂਦਰੀ ਪਾਵਰ ਹੈ ਉਹ ਬਹੁਤ ਕੁਝ ਕਰ ਸਕਦੇ ਆ।
ਹੂੰ
ਮਸਲਨ ਕਿ ਸਰਬਜੀਤ ਸਿੰਘ ਖਾਲਸਾ ਡਿਮਾਂਡ ਰੱਖਣਗੇ ਰਿਹਾਈ ਦੀ, ਤਾਂ ਉਹ ਆਪਣੀ ਰਾਜਨੀਤੀ ਦੇ ਮੱਦੇਨਜ਼ਰ ਫੈਸਲਾ ਲੈ ਸਕਦੇ ਆ ਕਿ ਅੰਮ੍ਰਿਤਪਾਲ ਸਿੰਘ ਨੂੰ ਰਿਹਾਈ ਦਿੱਤੀ ਜਾ ਸਕਦੀ ਹੈ ਕਿ ਨਹੀਂ।
ਹੂੰ
ਤੇ ਐਸਜੀਪੀਸੀ ਦਾ ਇਲੈਕਸ਼ਨ ਦੂਸਰਾ ਮਸਲਾ ਕਿ ਐਸਜੀਪੀਸੀ ਦਾ ਇਲੈਕਸ਼ਨ, ਕਿਉਂਕਿ ਇਹਨਾਂ ਨੇ ਤਰੀਕ ਫੇਰ ਵਧਾ ਦਿੱਤੀ ਹੈ, ਤਰੀਕ ਫੇਰ ਵਧਾ ਦਿੱਤੀ ਹੈ ਨਾ ਵੋਟਾਂ ਬਣਾਉਣ ਦੀ।
ਜੀ ਹੂੰ
ਤਾਂ ਇਹਦਾ ਮਤਲਬ ਕਿ ਆਹ ਸਾਲ ਇਲੈਕਸ਼ਨ ਨਹੀਂ ਹੋਏਗਾ, ਆਹ ਸਾਲ ਇਲੈਕਸ਼ਨ ਨਹੀਂ ਹੋਏਗਾ।
ਹੂੰ। ਜੀ, ਜੀ।
ਉਹ ਜਿੰਨਾ ਇਲੈਕਸ਼ਨ ਦੂਰ ਜਾ ਰਿਹਾ, ਸੁਖਬੀਰ ਸਿੰਘ ਬਾਦਲ ਨੂੰ ਫਾਇਦਾ ਮਿਲ ਰਿਹਾ, ਕਿਉਂਕਿ ਜੇ ਮੰਨ ਲਓ ਇਸੇ ਸਾਲ ਹੋ ਜਾਂਦਾ ਤਾਂ ਗਏ ਸੀ, ਬਹੁਤ ਮੁਸ਼ਕਲ ਸੀ, ਬੜੀ ਮੁਸ਼ਕਲ ਬਾਬਾ, ਬੜੀ ਮੁਸ਼ਕਲ।
ਹੂੰ। ਹੂੰ, ਹੂੰ, ਹੂੰ। ਹੂੰ।
ਪਰ ਜਿਵੇਂ ਜਿਵੇਂ ਟਾਈਮ ਮਿਲੇਗਾ ਹੋ ਸਕਦਾ ਕੋਈ ਬਣ ਜਾਵੇ ਗੱਲ। ਸੋ ਇਸ ਵਾਸਤੇ ਭਾਰਤੀ ਜਨਤਾ ਪਾਰਟੀ, ਤਾਂ ਮੈਂ ਕਹਿ ਰਿਹਾ ਕਿ ਉਹਨਾਂ ਤੇ ਬਹੁਤ ਕੁਝ ਨਿਰਭਰ ਕਰ ਰਿਹਾ ਹੈ ਕਿ ਇੱਥੇ ਕੀ ਗੇਮ ਬਣਨੀ ਹੈ, ਕੀ ਵਿਗੜਨੀ ਹੈ।
ਹੂੰ, ਹੂੰ, ਹੂੰ। ਹੂੰ।
ਤਾਂ ਇੱਥੇ ਖੇਤਰੀ ਰਾਜਨੀਤੀ ਨੂੰ ਉਹਨਾਂ ਦੇ ਫੈਸਲੇ ਪ੍ਰਭਾਵਿਤ ਕਰਨਗੇ ਹੀ ਕਰਨਗੇ। ਸੋ ਤਾਂ ਹੀ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਇਹ ਹੁਣ ਵੇਖਣਾ ਹੋਏਗਾ ਕੀ ਕੁਝ ਹੁੰਦਾ ਅੱਗੇ ਜਾ ਕੇ। ਇਹ ਜਿਹੜੀ ਉਥਲ ਪੁਥਲ ਚੱਲੀ ਆ, ਇਹਦੇ ਵਿੱਚੋਂ ਕੀ ਇੱਕ ਨਵੀਂ ਪਾਰਟੀ ਨਿਕਲਦੀ ਆ, ਨਵਾਂ ਧੜਾ ਨਿਕਲਦਾ ਹੈ, ਉਹਦੇ ਨਾਲ ਇੱਕ ਬਹੁਤ ਵੱਡਾ ਸਮਰਥਨ ਜੁਟਦਾ, ਤੇ ਫਿਰ ਭਾਜਪਾ ਕੀ ਉਹ ਇਲੈਕਸ਼ਨ ਐਸਜੀਪੀਸੀ ਦਾ ਕਰਵਾ ਦੇਵੇਗੀ ਜਲਦੀ ਜਲਦੀ?
ਜੀ। ਹੂੰ, ਹੂੰ। ਹੂੰ, ਹੂੰ।
ਪਰ ਹਾਲ ਫਿਲਹਾਲ ਸਤੰਬਰ ਤੱਕ ਤੇ ਉਹਨਾਂ ਨੇ ਵੋਟਾਂ ਬਣਾਉਣ ਦੀ ਡੇਟ ਵਧਾ ਦਿੱਤੀ ਹੈ, ਤੇ ਮੈਨੂੰ ਲੱਗਦਾ ਕਿ ਇਹ ਸਾਲ ਇਸੇ ਤਰ੍ਹਾਂ ਲੈ ਜਾਣਾ ਉਹਨਾਂ।
ਹੂੰ।
ਤੇ ਜੇ ਸੁਖਬੀਰ ਸਿੰਘ ਬਾਦਲ ਨਾਲ ਸੈਟਿੰਗ ਕਰਨੀ ਹੋਈ ਤਾਂ ਉਹ ਅਗਲਾ ਸਾਲ ਵੀ ਕਢਾਉਣਗੇ।
ਜੀ। ਹੂੰ। ਦੇਖਣਗੇ ਨਾ ਉੱਥੇ।
ਤੋ ਇਸ ਕਰਕੇ ਇਹ ਚੀਜ਼ ਤੇ ਨਿਗਾਹ ਰੱਖਣ ਦੀ ਜ਼ਰੂਰਤ ਹੈ ਕਿ ਹੁਣ ਫੈਸਲਾ ਜਿਹੜੀਆਂ ਕੇਂਦਰੀ ਸ਼ਕਤੀਆਂ ਨੇ ਉਹ ਕਿਹੜਾ ਲੈਂਦੀਆਂ।
ਹੂੰ। ਤੇ ਮਿੰਟੂ ਜੀ, ਤੁਸੀਂ ਐਸਜੀਪੀਸੀ ਦੇ ਵਿੱਚ ਜ਼ਿਕਰ ਕੀਤਾ, ਐਸਜੀਪੀਸੀ ਦੀਆਂ ਵੋਟਾਂ ਬਣਾਉਣ ਦੇ ਲਈ ਕੋਈ ਉਤਸ਼ਾਹ ਨਹੀਂ ਦਿਖ ਰਿਹਾ ਸਿੱਖ ਭਾਈਚਾਰੇ ਦੇ ਵਿੱਚ।
ਇਹ ਤਾਂ ਪ੍ਰਵੀਨ ਜੀ ਇੱਕ ਸਿੰਪਲ ਕਾਰਨ ਹੈ, ਬੜਾ ਆਸਾਨ ਕਾਰਨ ਹੈ।
ਜੀ। ਜੀ।
ਅੱਜ ਕੱਲ ਦੁਨੀਆ ਦੁਨੀਆ ਕੀ ਹੈ ਕਿ ਅਸੀਂ ਉਹ ਵੇਲਾ ਵੀ ਦੇਖਿਆ ਹੈ ਜਦੋਂ ਮੈਂ ਖੁਦ ਬੱਸ ਤੇ ਜਾਂਦਾ ਹੁੰਦਾ ਸੀਗਾ ਤੇ ਸਾਡੇ ਘਰ ਤੋਂ ਤਕਰੀਬਨ ਕੋਈ ਚੌਵੀ ਕਿਲੋਮੀਟਰ ਕੇ ਪੱਚੀ ਕਿਲੋਮੀਟਰ ਦੂਰ
ਹੂੰ, ਹੂੰ, ਹੂੰ। ਹੂੰ, ਹੂੰ। ਜੀ।
ਇੱਕ ਦਫ਼ਤਰ ਸੀ, ਜਿੱਥੇ ਜਾ ਕੇ ਮੈਂ ਆਪਦੇ ਘਰ ਦਾ ਬਿਜਲੀ ਦਾ ਬਿੱਲ ਭਰ ਕੇ ਆਉਂਦਾ ਸੀ। ਉਹਦਾ ਕਾਰਨ ਇਹ ਸੀ ਕਿਉਂਕਿ ਮੈਂ ਸ਼ਹਿਰ ਪੜ੍ਹਦਾ ਸੀਗਾ ਤੇ ਮੈਨੂੰ ਲਾਲਚ ਹੁੰਦਾ ਸੀ ਕਿ ਦਸ ਰੁਪਏ ਵਿੱਚੋਂ ਬਚ ਜਾਣਗੇ ਬਾਪੂ ਦੇ ਉੱਪਰ।
ਹੂੰ, ਹੂੰ, ਹੂੰ। ਹੂੰ, ਹੂੰ,
ਮਤਲਬ ਕਿ ਮੈਂ ਪੱਚੀ ਤੀਹ ਕਿਲੋਮੀਟਰ ਸਫ਼ਰ ਕਰ ਆਉਂਦਾ ਸੀ ਇੱਕ ਸਾਈਡ ਦਾ ਬਿੱਲ ਭਰਨਾ, ਤੇ ਉੱਥੇ ਜਾ ਕੇ ਲਾਈਨ 'ਚ ਲੱਗਣਾ, ਤੇ ਲਾਈਨ ਵੀ ਐਡੀ ਵੱਡੀ ਹੈ ਕਿ ਕਈ ਵਾਰ ਤੇ ਪਿੰਡ ਦੀ ਅੱਧੀ ਫਿਰਨੀ ਦਾ ਗੇੜਾ ਆ ਜਾਂਦਾ।
ਹੂੰ। ਹੂੰ।
ਪਰ ਅੱਜ ਬਿਜਲੀ ਬਿੱਲ ਤਾਂ ਸਾਨੂੰ ਕੋਈ ਫਿਕਰ ਨਹੀਂ ਹੈ। ਪਹਿਲੀ ਗੱਲ ਤੇ ਆਉਂਦਾ ਹੀ ਨਹੀਂ ਅੱਜ ਕੱਲ੍ਹ ਪੰਜਾਬ ਦੇ ਵਿੱਚ, ਅੱਸੀ ਫੀਸਦ ਤੇ ਆਉਂਦਾ ਹੀ ਨਹੀਂ।
ਜੀ, ਜੀ।
ਜੇ ਆਵੇ ਵੀ ਤੇ ਅਸੀਂ ਇੱਕ ਠੂੰਗਾ ਮਾਰਨਾ, ਸਾਡਾ ਘਰੋਂ ਭਰ ਜਾਣਾ।
ਹੂੰ।
ਹੁਣ ਜੇ ਮੈਨੂੰ ਫੇਰ ਕੋਈ ਜਾ ਕੇ ਕਵੇ ਕਿ ਯਾਰ ਵੀਹ ਕਿਲੋਮੀਟਰ ਬਿੱਲ ਭਰ ਕੇ ਆ ਜਾ, ਤੇ ਵੀਰ ਬਣ ਕੇ ਉਦੋਂ ਤੂੰ ਪੰਜ ਦਸ ਬਾਪੂ ਤੋਂ ਲੈਂਦਾ ਸੀ, ਹੁਣ ਤੂੰ ਸੌ ਰੁਪਈਆ ਲੈ ਲਈ, ਮੈਂ ਕਹੂੰਗਾ ਜਾ ਜਾ ਯਾਰ, ਜਾ ਜਾ ਯਾਰ, ਸੌ ਰੁਪਇਆ ਤਾਂ ਮੈਂ ਇੱਕ ਸਕਿੰਟ ਦਾ ਕਮਾ ਲੈਣਾ,
ਹੂੰ। ਜੀ।
ਤੂੰ ਜਾ ਬਾਈ, ਏਦਾਂ ਹੀ ਕਹੂੰਗਾ ਨਾ ਮੈਂ, ਜ਼ਾਹਰਾ ਜੀ ਗੱਲ ਹੈ ਕਿ ਜਾ ਯਾਰ ਸੌ ਰੁਪਇਆ ਤਾਂ ਮਿੰਟ ਦਾ ਵੀ ਕਮਾ ਲੂੰਗਾ ਮੈਂ, ਜਾਂ ਬੈਠਾ ਬੈਠਾ ਹੀ ਕਮਾ ਲੂੰਗਾ ਮੈਂ ਘਰੋਂ, ਮੈਂ ਐਵੇਂ ਤੂੰ ਪੈਸਾ।
ਹੂੰ। ਹੂੰ, ਹੂੰ, ਹੂੰ। ਹੂੰ, ਹੂੰ, ਹੂੰ।
ਮੇਰੇ ਕਹਿਣ ਦਾ ਮਤਲਬ ਹੈ ਕਿ ਕੀ ਅਸੀਂ ਉਸ ਕੰਫਰਟ ਜ਼ੋਨ ਚੋਂ ਬਾਹਰ ਆ ਜਾਵਾਂਗੇ ਆਸਾਨੀ ਨਾਲ? ਨਹੀਂ, ਬਹੁਤ ਔਖਾ ਹੁੰਦਾ।
ਜੀ।
ਤਾਂ ਗੱਲ ਇਹ ਹੈ ਕਿ ਜੇ ਤਾਂ ਕੰਮ ਚੱਲਦਾ ਹੋਵੇ।
ਹੂੰ।
ਸੋ ਇਹੀ ਆ ਕਿ ਜਿਹੜੀਆਂ ਦੂਜੀਆਂ ਵੋਟਾਂ ਹੁੰਦੀਆਂ ਨੇ ਉਹ ਘਰੇ ਬਣਦੀਆਂ। ਇਹ ਵੋਟ ਬਣਾਉਣ ਵਾਸਤੇ ਤੁਹਾਨੂੰ ਜਾਣਾ ਪੈਂਦਾ ਦਫ਼ਤਰ 'ਚ, ਉੱਥੇ ਕੋਈ ਮਿਲੇ ਨਾ ਮਿਲੇ, ਗੇੜਾ ਫਜ਼ੂਲ ਦਾ ਵੱਜ ਗਿਆ, ਦੂਜੀ ਵਾਰ ਕੌਣ ਜਾਏਗਾ?
ਠੀਕ ਹੈ ਜੀ।
ਹੂੰ।
ਜੇ ਉਹਨਾਂ ਨੇ ਕੋਈ ਵਿੱਚੋਂ ਕਾਗਜ਼ ਪੱਤਰ ਦੇ ਵਿੱਚੋਂ ਕੋਈ ਕੱਢ ਦਿੱਤੀ ਖਾਮੀ, ਤਰੁੱਟੀ ਕੱਢ ਦਿੱਤੀ ਕਿ ਲਓ ਬਈ ਆਹ ਕੁਛ ਹੈ ਜਿਹੜਾ ਉਹਨੂੰ ਠੀਕ ਕਰਾ ਕੇ ਲਿਆਓ, ਦਰੁਸਤ ਕਰਾ ਕੇ ਲਿਆਓ, ਆਹ ਡਾਕੂਮੈਂਟ ਲੈ ਕੇ ਫੇਰ।
ਹੂੰ।
ਸੋ ਇਸ ਵਾਸਤੇ ਇਹ ਸਮੱਸਿਆ ਹੈ,
ਜੀ।
ਇਹ ਸਮੱਸਿਆ ਹੈ। ਤਦ ਹੀ ਜਿਹੜੀ ਇੱਕ ਤੇ ਹਰਿਆਣਾ ਨਾਲੋਂ ਨਿਖੜ ਗਿਆ ਕਮੇਟੀ ਦੇ ਤੌਰ ਤੇ, ਉਹ ਵੋਟ ਘਟ ਗਈ, ਉਹਨੂੰ ਵੀ ਤੁਹਾਨੂੰ ਘਟਾਉਣਾ ਪਊਗਾ ਨਾ।
ਜੀ। ਹੂੰ। ਹੂੰ।
ਬਵੰਜਾ ਲੱਖ ਪਿਛਲੀ ਵਾਰੀ ਸੀਗੀ, ਹੁਣ ਅਠਾਈ ਲੱਖ ਰਜਿਸਟਰਡ ਹੋਈ ਹੈ, ਉਹਦੇ ਵਿੱਚੋਂ ਹਰਿਆਣਾ ਵੀ ਗਿਆ।
ਜੀ, ਜੀ। ਹੂੰ, ਹੂੰ। ਹੂੰ।
ਪਰ ਜਿਹੜਾ ਉਤਸ਼ਾਹਤ ਮੱਠਾ ਹੈ ਉਹਦਾ ਇੱਕ ਕਾਰਨ ਇਹ ਆ ਕਿ ਲੋਕ ਚੱਲ ਕੇ ਵੋਟ ਬਣਾਉਣ ਨਹੀਂ ਜਾਂਦੇ। ਕਿਉਂ? ਕਿਉਂਕਿ ਦੂਜੀਆਂ ਵੋਟਾਂ ਘਰ ਬੈਠਿਆਂ ਬਣਦੀਆਂ ਨੇ।
ਹੂੰ।
ਮਾਸਟਰ ਆਉਂਦੇ ਆ, ਪੰਜ ਪੰਜ ਗੇੜੇ ਵੀ ਵੱਜਦੇ ਆ ਘਰਾਂ 'ਚ ਕਿ ਹਾਂਜੀ ਫਲਾਣਾ ਕਿੱਥੇ, ਫਲਾਣਾ ਕਿੱਥੇ।
ਜੀ। ਹੂੰ।
ਜੇ ਕੋਈ ਪਿੰਡੋਂ ਉੱਠ ਕੇ ਸ਼ਹਿਰ ਚਲਾ ਜਾਵੇ ਨਾ, ਬੀਐਲਓ ਬਕਾਇਦਾ ਉਹਦਾ ਨੰਬਰ ਲੈ ਕੇ ਦੂਜੇ ਕਿਸੇ ਆਂਢ ਗੁਆਂਢ ਚੋਂ ਕਹਿੰਦਾ ਕਿ ਵੀਰੇ ਤੂੰ ਆਪਦੀ ਵੋਟ ਅਪਡੇਟ ਕਰਵਾ।
ਹੂੰ, ਸਹੀ ਹੈ ਬਿਲਕੁਲ। ਜੀ।
ਤੋ ਇਹ ਇੱਕ ਬਹੁਤ ਵੱਡਾ ਕਾਰਨ ਹੈ। ਦੂਜਾ ਕਿ ਇੱਕੀ ਸਾਲ ਰੱਖੀ ਹੋਈ ਹੈ ਸ਼ਰਤ ਕਿ ਸਿੱਖ ਅਠਾਰਾਂ ਸਾਲ ਦਾ ਹੁਣ ਤੇ ਵੋਟਰ ਨਹੀਂ ਬਣ ਸਕਦਾ, ਜੇ ਆਮ ਦੂਜਾ ਵੋਟਰ ਬਣ ਸਕਦਾ।
ਹੂੰ। ਹੂੰ। ਜੀ, ਜੀ।
ਫਿਰ ਬਹੁਤ ਹੱਦ ਤੱਕ ਕਹਿ ਲਓ ਕਿ ਜੋ ਗਈ ਸੀਗੀ ਨਾ, ਜਿਹਨੂੰ ਆਪਾਂ ਕਹਿ ਦਿੰਦੇ ਆ ਸਹਿਜਧਾਰੀ, ਸਹਿਜਧਾਰੀ ਵੋਟ, ਉਹ ਵੀ ਪਾਸੇ ਹੋ ਗਈ।
ਹੂੰ, ਹੂੰ, ਹੂੰ।
ਤੋ ਇਸ ਕਰਕੇ ਇਹ ਚੀਜ਼ਾਂ ਹੈਗੀਆਂ ਨੇ।
ਹੂੰ।
ਕੁਝ ਤੁਹਾਨੂੰ ਪਤਾ ਹੀ ਆ ਕਿ ਜਿਸ ਤਰ੍ਹਾਂ ਦੀ ਫਿਰ ਕਈ ਵਾਰ ਹੁੰਦੀ ਹੈ ਨਿਰਾਸ਼ਤਾ ਹੁੰਦੀ ਆ ਵੋਟਰਾਂ ਦੇ ਵਿੱਚ ਕਿ ਯਾਰ ਇੱਥੇ ਤੇ ਇਹਨਾਂ ਦਾ ਇਹੀ ਹਾਲ ਰਹਿਣਾ, ਉਹ ਵੀ ਕਈ ਹੁੰਦਾ, ਨਿਰਾਸ਼ਤਾ ਵੀ ਹੋ ਜਾਂਦੀ ਆ।
ਜੀ, ਜੀ। ਹੂੰ, ਹੂੰ।
ਤੋ ਇਹ ਕੁਝ ਕਾਰਨ ਨੇ, ਪਰ ਮੇਨਲੀ ਜੇ ਤੁਸੀਂ ਦੇਖੋਗੇ ਵੱਡਾ ਕਾਰਨ ਇਹ ਆ ਕਿ ਇਹ ਵੋਟ ਜਿਹੜੀ ਆ ਉਹ ਘਰ ਨਹੀਂ ਬਣਦੀ, ਇਹ ਵੋਟ ਜਾ ਕੇ ਬਣਵਾਉਣੀ ਪੈਂਦੀ।
ਹੂੰ, ਜੀ, ਜੀ, ਜੀ। ਤੇ ਮੈਡਮ ਜੀ ਆਪਾਂ ਜਾਂਦੇ ਜਾਂਦੇ ਸੰਖੇਪ ਦੇ ਵਿੱਚ ਚਰਚਾ ਕਰ ਲਈਏ, ਨਵੀਂ ਸੰਸਦ ਦੇ ਵਿੱਚੋਂ ਵੀ ਕਹਿੰਦੇ ਪਾਣੀ ਟਪਕ ਗਿਆ ਜੀ, ਕਮਾਲ ਹੋ ਗਈ।
ਟਿੱਪ ਟਿੱਪ ਬਰਸਾ ਪਾਣੀ।
ਹੂੰ, ਹੂੰ।
ਸੋ ਗੱਲ ਇਹ ਆ ਕਿ ਨਵੀਂ ਸੰਸਦ ਦੇ ਵਿੱਚੋਂ ਪਾਣੀ ਕੀ ਕਰੀਏ ਹੁਣ, ਬਾਹਰ ਪੇਪਰ ਲੀਕ ਆ, ਅੰਦਰ ਪਾਣੀ ਲੀਕ ਆ, ਸੰਸਦ ਦੇ ਵਿੱਚ ਸਾਰਾ ਕੁਝ ਹੀ ਤੇ ਲੀਕ ਹੋ ਰਿਹਾ।
ਜੀ ਬਿਲਕੁਲ। ਹੂੰ।
ਖੈਰ ਦੇਖੋ ਗੱਲ ਇਹ ਆ ਕਿ ਇੱਕ ਸਾਲ ਹੋਇਆ, ਮੈਨੂੰ ਲੱਗਦਾ ਇੱਕ ਸਾਲ ਵੀ ਨਹੀਂ ਹੋਇਆ, ਨੇੜੇ ਤੇੜੇ ਹੀ ਆ, ਤੇ ਦੋ ਵੀਡੀਓ ਆ ਗਈਆਂ।
ਹੂੰ।
ਪਹਿਲਾਂ ਤੇ ਥੱਲੇ ਪਾਣੀ ਭਰਿਆ ਤੇ ਹੁਣ ਲੌਬੀ ਦੇ ਵਿੱਚ ਬਾਲਟੀ ਰੱਖੀ ਆ, ਜਿਵੇਂ ਮੇਰੇ ਵਰਗੇ ਕਿਸੇ ਘਰ ਦੇ ਵਿੱਚ ਡਿੱਗ ਰਿਹਾ ਹੋਵੇ ਪਾਣੀ।
ਜੀ। ਹੂੰ। ਹੂੰ, ਹੂੰ, ਹੂੰ।
ਇਹਦਾ ਮਤਲਬ ਕਿ ਉਹ ਜਿਹੜਾ ਇਹਨਾਂ ਨੇ ਗਲਾਸ ਡੋਮ ਬਣਾਇਆ ਵਾ, ਇਹਨਾਂ ਨੇ ਵੀ ਉਹ ਇਜ਼ਰਾਈਲ ਦੇ ਆਇਰਨ ਡੋਮ ਵਾਂਗੂ ਬਣਾ ਰੱਖਿਆ ਹੈ ਨਾ, ਇੱਕ ਗਲਾਸ ਡੋਮ ਬਣਾਇਆ ਉੱਥੇ, ਤੇ ਉਹ ਉਹਦੇ ਵਿੱਚੋਂ ਪਾਣੀ ਜਿਹੜਾ ਟਿਪ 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 ਵਰਸ ਰਿਹਾ।
ਹੂੰ, ਹੂੰ। ਜੀ, ਜੀ। ਹੂੰ।
ਉਹ ਵੀਡੀਓ ਵਾਇਰਲ ਹੋ ਗਈ, ਲੋਕ ਹੁਣ ਚੁਟਕੀਆਂ ਲੈ ਰਹੇ ਆ ਕਿ ਵਾਹ ਓਏ ਪਿਓ ਦੇ ਪੁੱਤਰੋ, ਕੋਈ ਕੰਮ ਤੇ ਠੀਕ ਕਰ ਲਓ, ਕੋਈ ਕੰਮ ਤੇ ਠੀਕ ਕਰ ਲਓ, ਸੰਸਦ ਹੀ ਠੀਕ ਬਣਾ ਲਓ।
ਹੂੰ। ਹੂੰ। ਜੀ। ਹੂੰ, ਬਿਲਕੁਲ ਸਹੀ।
ਤੇ ਅਖਿਲੇਸ਼ ਕਹਿਣ ਡਿਆ ਸੀ, ਉਹ ਕਹਿੰਦਾ ਯਾਰ ਇਹਦੇ ਨਾਲੋਂ ਤੇ ਪੁਰਾਣੀ ਹੀ ਠੀਕ ਸੀਗੀ, ਇਹ ਤੇ ਇੰਨੀ ਚੋਈ ਜਾਂਦੀ, ਇੰਨੀ ਚੋਈ ਜਾਂਦੀ ਆ।
ਜੀ। ਹੂੰ। ਜੀ।
ਸੋ ਇਹਨਾਂ ਦੀ ਉੱਥੇ ਛੱਤ ਚੋਈ ਜਾਂਦੀ ਆ, ਟੈਕਸ ਪੇਅਰਸ ਦੀ ਇੱਥੇ ਅੱਖ ਚੋਈ ਜਾਂਦੀ ਆ ਕਿ ਇੰਨੇ ਹਜ਼ਾਰ ਕਰੋੜ ਖਰਚ ਕੇ ਜੇ ਥੱਲੇ ਬਾਲਟੀਆਂ ਹੀ ਰੱਖਣੀਆਂ ਸੀ ਤੇ ਮੋਹਰੇ ਕੋਈ ਫਿਰ ਕੋਈ ਬਚਤ ਹੀ ਕਰ ਦਿੰਦੇ।
ਹੂੰ।
ਅਸੀਂ ਕਹਿੰਦੇ ਹਾਂ ਯਾਰ। ਵੈਸੇ ਨਾ ਨਰਿੰਦਰ ਮੋਦੀ ਜਿਸ ਤਰ੍ਹਾਂ ਚੱਲ ਰਹੇ ਨੇ ਅੱਜ ਕੱਲ੍ਹ, ਮੈਨੂੰ ਨਾ ਇੱਕ ਕਹਾਵਤ ਯਾਦ ਆ ਗਈ ਹੈ, ਪਤਾ ਨਹੀਂ ਬੋਲਣੀ ਚਾਹੀਦੀ ਹੈ ਕਿ ਨਹੀਂ।
ਹਾਂਜੀ। ਹੂੰ
ਉਹ ਕਹਿੰਦੇ ਕਿ ਸਾਰੀ ਉਮਰ ਕੁਆਰੀ ਰਹੀ ਤੇ ਮੜੀਆਂ ਨੂੰ ਜਾਂਦੀ ਉਧਲ ਗਈ।
ਹੂੰ ਹੂੰ
ਉਧਲ ਸ਼ਬਦ ਦਾ ਪਤਾ ਤਾਂ ਨਿਕਲ ਗਈ ਕਿਸੇ ਨਾਲ।
ਜੀ।
ਏਦਾਂ ਉਹ ਪੁਰਾਣੇ ਜ਼ਮਾਨੇ 'ਚ ਸ਼ਬਦ ਇਸ ਤਰ੍ਹਾਂ ਵਰਤਿਆ ਜਾਂਦਾ ਸੀ, ਅੱਜ ਕੱਲ੍ਹ ਤੇ ਲਵ ਮੈਰਿਜ ਆਪਾਂ ਕਹਿ ਦਿੰਦੇ ਆ ਨਾ।
ਹੂੰ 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 ਹੂੰ
ਮਤਲਬ ਕਹਿਣ ਦਾ ਕਿ ਸਾਰੀ ਜ਼ਿੰਦਗੀ ਤੇ ਕੁਆਰੀ ਰਹੀ ਤੇ ਮੜੀਆਂ ਜਦੋਂ ਮਰਨ ਕਿਨਾਰੇ ਆਈ ਤੇ ਉਦੋਂ ਆਹ ਖੱਟ ਲਿਆ। ਤਾਂ ਉਹੀ ਗੱਲ ਆ ਕਿ ਨਰਿੰਦਰ ਮੋਦੀ ਦੀਆਂ ਦੋ ਟਰਮਾਂ ਠੀਕ ਸੀਗੀਆਂ, ਪਰ ਤੀਜੀ ਜਿਵੇਂ ਹੀ ਇਹ ਟੈਨਿਓਰ ਸ਼ੁਰੂ ਹੁੰਦਾ ਤਿਵੇਂ ਤੁਸੀਂ ਦੇਖ ਲਓ ਰੇਲ ਹਾਦਸੇ, ਪੁਲਾਂ ਦਾ ਡਿੱਗਣਾ ਵਗੈਰਾ ਵਗੈਰਾ, ਪੇਪਰ ਲੀਕ, ਛੱਤ ਲੀਕ, ਮਤਲਬ ਕਿ ਕੁਝ ਵੀ ਠੀਕ ਨਹੀਂ ਹੋ ਰਿਹਾ।
ਹੂੰ ਹੂੰ ਜੀ
ਮਾਰਗਦਰਸ਼ਨ ਮੰਡਲ ਦੀ ਵੀ ਉਮਰ ਨੇੜੇ ਆ ਗਈ, ਮੈਂ ਤਾਂ ਉਹ ਕਹਾਵਤ ਬੋਲੀ, ਅਦਰਵਾਈਜ਼ ਨਹੀਂ।
ਹੂੰ ਜੀ ਜੀ ਬਿਲਕੁਲ। ਆ ਮਿੰਟੂ ਜੀ, ਇਹਨਾਂ ਖਾਸ ਖਬਰਾਂ ਤੇ ਖਾਸ ਜਾਣਕਾਰੀਆਂ ਦੇ ਲਈ ਬਹੁਤ ਬਹੁਤ ਧੰਨਵਾਦ
ਠੀਕ ਹੈ ਜੀ, ਧੰਨਵਾਦ।
ਜੀ। ਜੀ, ਪ੍ਰੋਗਰਾਮ ਖਬਰ ਤੇ ਨਜ਼ਰ ਨੂੰ ਆਪਾਂ ਇੱਥੇ ਹੀ ਸਮਾਪਤ ਕਰਾਂਗੇ। ਤੁਹਾਡਾ ਸਾਰਿਆਂ ਦਾ ਹੀ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ। ਜੁੜੇ ਰਹੋ Punjabi Radio U S A ਦੇ ਨਾਲ।